ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਦਰਅਸਲ ਤਰਨ ਤਾਰਨ ਦੇ ਅਧੀਨ ਆਉਂਦੇ ਪਿੰਡ ਦਿਆਲਪੁਰ ਦੀਆਂ ਨੇ, ਜਿੱਥੇ ਕਿ ਕਈ ਧਾਰਮਿਕ ਸਥਾਨਾਂ ਦੇ ਚੋਰਾਂ ਵੱਲੋਂ ਜਿੰਦਰੇ ਤੋੜ ਕੇ ਅਤੇ ਹੋਰ ਤਰੀਕੇ ਨਾਲ ਗੋਲਕਾਂ ਲੁੱਟਣ ਦੀ ਵਾਰਦਾਤ ਨੂੰ ਅੰਜਾਮ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਸੂਤਰਾਂ ਪਾਸੋਂ ਮਿਲੀ ਜਾਣਕਾਰੀ ਦੇ ਅਨੁਸਾਰ ਚੋਰ ਕੁਝ ਥਾਵਾਂ ਤੇ ਚੋਰੀ ਕਰਨ ਵਿੱਚ ਅਸਫਲ ਵੀ ਰਹੇ ਨੇ ਅਤੇ ਕੁਝ ਥਾਵਾਂ ਤੇ ਜਾਂਦੇ ਹੋਏ ਲੁਟੇਰੇ ਸੀਸੀਟੀਵੀ ਕੈਮਰੇ ਤੇ ਐਲਸੀਡੀ ਅਤੇ ਡੀਵੀਆਰ ਵੀ ਨਾਲ ਲੈ ਗਏ ਨੇ। ਉਧਰ ਥਾਣਾ ਕੱਚਾ ਪੱਕਾ ਦੀ ਪੁਲਿਸ ਨੇ ਮੌਕੇ ਦਾ ਜਾਇਜ਼ਾ ਲੈ ਕੇ ਕਾਨੂੰਨੀ ਕਾਰਵਾਈ ਕਰਨ ਦੇ ਨਾਲ-ਨਾਲ ਲੁਟੇਰਿਆਂ ਦੀ ਭਾਲ ਵੀ ਆਰੰਭ ਦੇਣ ਅਤੇ ਜਲਦੀ ਕਾਬੂ ਕਰ ਲੈਣ ਦਾ ਦਾਅਵਾ ਕੀਤਾ ਹੈ। ਤੇ ਦੂਜੇ ਪਾਸੇ ਪੁਲਿਸ ਦੀ ਕਾਰਗੁਜ਼ਾਰੀ ਤੇ ਇਲਾਕਾ ਵਾਸੀਆਂ ਨੇ ਵੱਡੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ।
ਹਾਂਜੀ ਬਾਬਾ ਜੀ, ਕੀ ਘਟਨਾ ਵਾਪਰੀ ਜੀ?
ਕਹਿੰਦਾ ਜੀ ਪੰਜ ਵਜੇ ਆਇਆ ਮੈਂ ਤੇ ਪੰਜ ਵਜੇ ਆਣ ਕੇ ਬੂਹਾ ਖੋਲ੍ਹਿਆ, ਸਵੇਰੇ ਸਵਖਤੇ ਦੇ ਆਉਂਦੇ ਨੂੰ ਜਿੰਦਰਾ ਟੁੱਟਾ।
ਅੱਛਾ, ਕਿੰਨੀ ਕੁ ਮਾਇਆ ਚੋਰੀ ਹੋਈ ਜੀ?
ਮਾਇਆ ਹੋਊ ਅੱਠ ਦਸ ਹਜ਼ਾਰ ਰੁਪਈਆ।
ਤੇ- ਤੇ ਗੋਲਕ ਖੋਲਦੇ ਨਹੀਂ ਤੁਸੀਂ?
ਨਹੀਂ, ਖੋਲੀ ਦੀ ਤੇ ਹੈਗੀ ਆ ਕਿ ਪਹਿਲਾਂ ਖੋਲੀ ਸੀ।
ਅੱਛਾ, ਮੁਲਾਜ਼
ਤੇ ਕਿੰਨੇ ਕੁ ਚਿਰ ਕਿੰਨੇ ਚਿਰ ਦੀ ਮਾਇਆ ਹੈ ਜਿਹੜੀ ਖੜੀ ਉਹਨਾਂ?
ਮਾਇਆ ਪੰਜਾਂ ਛੇ ਮਹੀਨਿਆਂ ਦੀ ਹੋਣੀ ਹੈ।
ਅੱਛਾ ਜੀ।
ਹਾਂਜੀ।
ਤੇ ਗੋਲਕ ਦਾ ਵੀ ਜਿੰਦਰਾ ਤੋੜਿਆ ਵਾ?
ਮੇਰਾ ਨਾਮ ਹਰਦੇਵ ਸਿੰਘ ਹੈ ਜੀ, ਮੈਂ ਤੇ ਸੇਵਾ ਕਰ ਰਿਹਾ ਜੀ। ਤੇ ਸੇਵਾ ਦੇ ਆ ਵੀ ਰਾਤ ਗੁਰਦੁਆਰੇ ਜਿੰਦਰੇ ਮਾਰ ਕੇ ਖੜੇ ਆ, ਜਿੰਦਰੇ ਜਿੰਦਰੇ ਮਾਰ ਕੇ ਸਾਰਾ ਕੁਝ ਕਰਕੇ ਗਿਆ ਮੈਂ ਘਰੇ ਤੇ ਗਿਆਰਾਂ ਵਜੇ ਤੱਕ ਮੈਂ ਇੱਥੇ ਰਿਹਾ ਵਾਂ ਤੇ ਬਾਅਦ ਵਿੱਚ ਮੈਂ ਘਰੇ ਚਲਾ ਗਿਆ ਤੇ ਬਾਰਾਂ ਇੱਕ ਵਜੇ ਚੋਰੀ ਹੋਈ ਆ। ਗੱਲਾ ਗੱਲਾ ਤੋੜ ਦਿੱਤਾ ਆ, ਭਾਨ ਲੈ ਕੇ ਕੱਢ ਕੇ ਜਿੰਨਾ ਗਏ ਸੱਤ ਅੱਠ ਹਜ਼ਾਰ ਦਾ।
ਕੀ ਚੋਰੀ ਹੋਈ ਆ?
ਬਾਕੀ ਇੱਕ ਚਾਬੀ ਸੀਗੀ ਲੱਗੀ ਗੁਟਕੇ ਸਾਹਿਬ ਨੂੰ, ਉਹ ਵੀ ਲਾਹ ਕੇ ਲੈ ਗਏ ਆ। ਇੱਕ ਸੁੱਖ ਆਸਣ ਵਾਲਾ ਚਾਬੀ, ਉਹ ਵੀ ਲਾਹ ਕੇ ਲੈ ਗਏ। ਚਾਬੀ ਨਹੀਂ ਲੱਗੀ, ਫਿਰ ਜਿੰਦਰਾ ਉਹਨਾਂ ਨੇ ਭੰਨਿਆ ਵਾ ਤੇ ਜਿੰਦਰਾ ਜਿਹੜਾ ਭੰਨ ਕੇ ਤੇ ਗੁਲਕ ਦੇ ਵਿੱਚੋਂ ਸਾਰਾ ਭਾਨ ਲੈ ਗਏ ਕੱਢ ਕੇ।
ਤੇ ਦਰਬਾਰ ਦੇ ਅੰਦਰ ਕਿਸ ਤਰ੍ਹਾਂ ਦਾਖਲ ਹੋਏ ਆ?
ਉਹ ਜੀ ਬਾਰੀ ਜਾਲੀ ਤੋੜੀ ਆ, ਜਾਲੀ ਤੋੜ ਕੇ ਫਿਰ ਅੰਦਰ ਦਾਖਲ ਹੋਏ ਆ, ਫਿਰ ਉਹ ਲੈ- ਲੈ ਕੇ ਗਿਆ ਤੇ ਫਿਰ ਦਰਵਾਜ਼ਾ ਜਿਹੜਾ ਖੋਲ ਕੇ ਤੇ ਚਲੇ ਗਿਆ। ਦਰਵਾਜ਼ਾ ਬਾਹਰੋਂ ਟੁੱਟ ਗਿਆ ਵਾ, ਅੰਦਰੋਂ ਕੁੰਡਾ ਨਹੀਂ ਲੱਗਾ।
ਇੱਥੇ ਕੈਮਰੇ ਨਹੀਂ ਲੱਗੇ ਜਾਂ ਰਾਤ ਨੂੰ ਕੋਈ ਸੌਂਦਾ ਨਹੀਂ ਇੱਥੇ?
ਕੈਮਰੇ ਨਹੀਂ ਲੱਗੇ ਜੀ। ਨਹੀਂ ਜੀ।
ਬਾਬਾ ਜੀ, ਪਹਿਲਾਂ ਵੀ ਕਦੀ ਚੋਰੀ ਹੋਈ ਹੈ ਇਸ ਗੁਰਦੁਆਰੇ?
ਪਹਿਲਾਂ ਇੱਕ ਵਾਰ ਚੋਰੀ ਹੋਈ ਸੀ ਤੇ ਉਦੋਂ ਉਹ ਦੂਜੇ ਤੀ- ਤੀਜੇ ਦਿਨ ਹੀ ਮੋੜਾ ਸੀਗਾ। ਛੋਟੇ ਛੋਟੇ ਜਵਾਕ ਸੀਗੇ ਬਾਰਾਂ ਤੇ ਬਾਰਾਂ ਸਾਲ ਦੇ, ਤੇ ਉਦੋਂ ਮੋੜਾ ਸੀ ਵਾਪਸ ਤੇ ਉਹਨਾਂ
ਠੀਕ
ਇਹ
ਦੋ ਸੌ ਦਾ ਭਾਨ ਬਾਕੀ ਦਿੱਤਾ, ਬਾਕੀ ਉਹ ਖਾ ਗਏ ਸੀਗੇ। ਤੇ ਉਦੋਂ ਭਾਨ ਥੋੜਾ ਹੁੰਦਾ ਸੀਗਾ ਛੇ ਸੱਤ ਸੌ ਦਾ ਹੀ, ਬਾਕੀ ਉਹ ਖਾ ਕੇ ਦੋ ਸੌ ਦਾ ਭਾਨ ਉਹਨਾਂ ਮੋੜਿਆ ਸੀਗਾ ਤੇ ਹੁਣ ਜਿਹੜੇ ਉਹ ਚਲੇ ਗਏ, ਮੁੜ ਕੇ ਨਹੀਂ ਮੁੜੇ।
ਠੀਕ ਹੈ ਜੀ।
ਇਸ ਸੰਬੰਧੀ ਸ਼ਿਕਾਇਤ ਦਰਜ ਕਰਵਾਈ ਤੁਸੀਂ? ਪੁਲਿਸ ਨੂੰ ਦੱਸ ਦਿੱਤਾ?
ਪੁਲਿਸ ਨੂੰ ਜੀ ਇਹਨਾਂ ਮੁੰਡਿਆਂ ਨੇ ਕੀਤਾ ਫੋਨ, ਮੇਰੇ ਕੋਲ ਤਾਂ ਫੋਨ ਨੰਬਰ ਹੈ ਨਹੀਂ। ਤੇ ਬਾਕੀ ਇਹ ਆ ਵੀ ਹੁਣ ਪੁਲਿਸ ਵਾਲੇ ਆ ਕੇ ਤੇ ਬਸ ਉਹਨਾਂ ਕਾਰਵਾਈ ਆਪਦੀ ਕਰ ਲਈ ਆ।
ਸਰ, ਜਿਹੜੀ ਅਹ, ਗੁਰਦੁਆਰਾ ਸਾਹਿਬ 'ਚ ਚੋਰੀ ਹੋਈ ਹੈ, ਇਸ ਬਾਰੇ ਕੀ ਕਹਿਣਾ ਚਾਹੁੰਦੇ ਸਰ ਤੁਸੀਂ?
ਗੁਰਦੁਆਰਾ ਸਾਹਿਬ ਸੁਬਾਹ ਟੈਲੀਫੋਨ ਆਇਆ ਸਰਪੰਚ ਸਾਹਿਬ ਦਾ, ਅਸੀਂ ਉੱਥੇ ਮੌਕੇ ਤੇ ਪਹੁੰਚੇ ਹਾਂ। ਉਹਨਾਂ ਗੁਰਦੁਆਰਾ ਸਾਹਿਬ 'ਚ ਵੇਖਿਆ ਵਾ, ਉਹ ਨਾਲ ਹੀ ਆਏ ਆ, ਉਹਨਾਂ ਦੇ ਗੋਲਕ ਤੇ ਪੈਸੇ ਚੋਰੀ ਕੀਤੇ ਆ, ਡੀਵੀਆਰ ਲੈ ਕੇ ਨਾਲ। ਉਹਨਾਂ ਦੀ ਅਸੀਂ ਡਏ ਆ ਲਾਗੇ ਲਾਗੇ ਜਿੰਨੇ ਸੀਸੀਟੀਵੀ ਕੈਮਰੇ ਚੈੱਕ ਕਰਨ ਦੇ ਆ। ਵੀ ਇਹ ਆ ਵੀ ਜਲਦੀ ਤੋਂ ਜਲਦੀ ਜਿਹੜੇ ਇਹਨਾਂ ਦੀ ਜਾਂਚ ਕਰਕੇ ਇਹ ਜਿਹੜੇ ਦੋਸ਼ੀ ਆ ਸਾਹਮਣੇ ਆ ਜਾਣਗੇ ਜੀ ਇਹਨਾਂ ਦੀ।
ਇਹ ਕਿਹੜੇ ਕਿਹੜੇ ਪਿੰਡ 'ਚ ਵਾਰਦਾਤ ਹੋਈ ਹੈ ਜੀ?
ਭੈਣੀ ਮੀਆਂ, ਭੈਣੀ ਗੁਰਮੁਖ ਸਿੰਘ ਜੀ।
ਸਹੀ।
ਹਾਂਜੀ।